ਹੈਲੋ ਦੋਸਤੋ, ਅੱਜ ਅਸੀਂ ਸਟਰੇਟ ਸਲਵਾਰ ਬਣਾਵਾਂਗੇ। ਲਗਭਗ 2 ਮੀਟਰ ਅਸੀਂ ਕੱਪੜੇ ਦੀ ਵਰਤੋਂ ਕਰਾਂਗੇ। ਇਸ ਸਲਵਾਰ ਦੀ ਜਿਹੜੀ ਕੁੱਲ ਲੰਬਾਈ ਆ ਉਹ 36 ਇੰਚ ਹੋਵੇਗੀ, ਜਿਹਦੇ ਵਿੱਚੋਂ 5 ਇੰਚ ਅਸੀਂ ਬੈਲਟ ਲਈ ਰੱਖਾਂਗੇ ਅਤੇ 31 ਇੰਚ ਆਪਾਂ ਬੈਲਟ ਤੋਂ ਬਿਨਾਂ ਜਿਹੜੀ ਲੈਂਥ ਆ ਉਹ ਰੱਖਾਂਗੇ ਅਤੇ 1 ਇੰਚ ਐਕਸਟਰਾ ਲਵਾਂਗੇ ਤਾਂ ਕਿ ਜਿਹੜਾ ਸਿਲਾਈ ਵੇਲੇ ਅੱਧਾ ਇੰਚ ਆ ਜਿਹੜਾ ਮੂਹਰੀ 'ਚ ਆ ਜਾਏਗਾ ਅਤੇ ਨਾਲ ਹੀ ਅੱਧਾ ਇੰਚ ਆ ਜਿਹੜਾ ਉਹ ਬੈਲਟ ਅਟੈਚ ਕਰਨ ਲੱਗੇ ਸੀਨ 'ਚ ਆ ਜਾਵੇਗਾ। ਅਤੇ ਚਲੋ ਫਿਰ ਆਪਾਂ ਸਟਾਰਟ ਕਰਦੇ ਹਾਂ ਸਟਰੇਟ ਸਲਵਾਰ ਬਣਾਉਣੀ। ਇਹਦੇ ਲਈ ਮੇਰੇ ਕੋਲ 3 ਮੀਟਰ ਕੱਪੜਾ ਹੈ, ਪਰ ਆਪਾਂ ਸਿਰਫ 2 ਮੀਟਰ ਕੱਪੜਾ, ਲਗਭਗ 2 ਮੀਟਰ ਕੱਪੜੇ ਦੀ ਹੀ ਵਰਤੋਂ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਲੈਂਥ ਜਿੰਨੀ ਰੱਖਣੀ ਆ, ਜਿੱਦਾਂ ਅਸੀਂ 31 ਇੰਚ ਲੰਬਾਈ ਰੱਖਣੀ ਸੀ ਤਾਂ ਇੱਕ ਇੰਚ ਜਿਹੜਾ ਐਕਸਟਰਾ ਲੈਣਾ ਸੀ, ਤਾਂ ਅਸੀਂ ਟੋਟਲ ਆ ਜਿਹੜਾ 32 ਇੰਚ ਲੰਬਾਈ ਰੱਖਾਂਗੇ। 32 ਇੰਚ 'ਤੇ ਅਸੀਂ ਨਿਸ਼ਾਨ ਲਾ ਲੈਣਾ। ਇਹ ਕਾਟਨ ਦਾ ਕੱਪੜਾ ਹੈ ਮੇਰੇ ਕੋਲ, ਜਿਹਨੂੰ ਮੈਂ ਪਹਿਲਾਂ ਧੋ ਲਿਆ ਹੈ ਤਾਂ ਕਿ ਜੇ ਸ਼ਰਿੰਕ ਹੋਣਾ ਹੋਵੇ ਤਾਂ ਮੈਨੂੰ ਬਾਅਦ 'ਚ ਕੋਈ ਦਿੱਕਤ ਨਾ ਆਵੇ। ਵੈਸੇ ਤੁਸੀਂ ਕਿਸੇ ਵੀ ਕੱਪੜੇ ਨਾਲ ਇਹ ਸਲਵਾਰ ਬਣਾ ਸਕਦੇ ਹੋ। ਟੋਟਲ ਆਪਾਂ 32 ਇੰਚ ਆ ਜਿਹੜੀ ਲੰਬਾਈ ਦੇ ਨਿਸ਼ਾਨ ਆ ਸਾਰੇ ਲਗਾ ਲਵਾਂਗੇ। ਹੁਣ ਜਿੱਥੋਂ ਅਸੀਂ ਇਹ ਨਿਸ਼ਾਨ ਲਗਾਏ ਨੇ, ਤੁਸੀਂ ਦੇਖ ਸਕਦੇ ਹੋ ਕਲੀਅਰਲੀ ਨਿਸ਼ਾਨ ਸਾਨੂੰ ਦਿਖ ਰਹੇ ਨੇ। ਇੱਕ ਸਕੇਲ ਦੀ ਮਦਦ ਨਾਲ, ਵੈਸੇ ਇੰਚੀ ਟੇਪ ਵੀ ਲੈ ਸਕਦੇ ਹੋ ਤੁਸੀਂ, ਇਹਨੂੰ ਆਪਾਂ ਇੱਕ ਸਟਰੇਟ ਲਾਈਨ ਖਿੱਚ ਲਵਾਂਗੇ। ਇਹਦੇ ਨਾਲ ਸਾਡੇ ਕੋਲ ਇੱਕ ਪੱਲਾ ਜਿਹੜਾ ਤਿਆਰ ਹੋ ਗਿਆ 32 ਇੰਚ ਦਾ। ਤਾਂ ਇਹਨੂੰ ਹੁਣ ਅਸੀਂ ਨੈਕਸਟ ਕੀ ਕਰਾਂਗੇ, ਡਬਲ ਕਰ ਲਾਂਗੇ। ਜਿੱਥੋਂ ਅਸੀਂ ਇਹ ਨਿਸ਼ਾਨ ਲਗਾਇਆ ਹੈ ਨਾ, ਇੱਥੋਂ ਅਸੀਂ ਇਹਨੂੰ ਡਬਲ ਕਰ ਲਾਂਗੇ, ਠੀਕ ਹੈ। ਡਬਲ ਕਰਕੇ ਇਹਨੂੰ ਵਿਛਾ ਲੈਣਾ ਹੈ, ਚੰਗੀ ਤਰ੍ਹਾਂ ਸੈੱਟ ਕਰ ਲਿਓ ਤਾਂ ਕਿ ਕੱਪੜਾ ਜਿਹੜਾ ਵੱਧ ਘੱਟ ਨਾ ਹੋਵੇ।
ਤੁਸੀਂ ਦੇਖ ਸਕਦੇ ਹੋ ਇਹ ਡਬਲ ਹੋ ਗਿਆ। ਜੇ ਤੁਸੀਂ ਮਿਣਨਾ ਚਾਹੁੰਦੇ ਹੋ ਤਾਂ ਇੱਕ ਵਾਰੀ ਇਹਨੂੰ ਦੁਬਾਰਾ ਤੋਂ ਮਿਣ ਵੀ ਸਕਦੇ ਹੋ ਕਿ ਪ੍ਰੋਪਰ ਜਿਹੜਾ ਇਹ 32 ਇੰਚ ਹੈ ਜਾਂ ਨਹੀਂ। ਅਗਰ ਹੈ ਤਾਂ ਅਸੀਂ ਇਹਨੂੰ ਜਿੱਥੋਂ ਅਸੀਂ ਡਬਲ ਕੀਤਾ ਸੀ ਇੱਥੋਂ ਅਸੀਂ ਕੱਟ ਦਿਆਂਗੇ। ਇੱਥੋਂ ਆਪਾਂ ਡਬਲ ਕੀਤਾ ਹੈ ਤਾਂ ਇੱਥੋਂ ਅਸੀਂ ਦੋਨੋਂ ਪੱਲਿਆਂ ਨੂੰ ਐਂਡ ਤੱਕ ਕਟਿੰਗ ਕਰ ਦੇਵਾਂਗੇ। ਇਹ ਸਾਡੇ ਕੋਲੇ ਦੋ ਪੱਲੇ ਨੇ ਜਿਹੜੇ ਬਣ ਗਏ ਨੇ। ਇੱਧਰੋਂ ਸਾਡਾ ਪੱਲਾ ਜਿੱਥੇ ਆਪਾਂ ਨਿਸ਼ਾਨ ਲਗਾਏ ਸੀ, ਡਬਲ ਕੀਤਾ ਸੀ, ਜਿਸ ਤਰ੍ਹਾਂ ਤੁਸੀਂ ਦੇਖ ਪਾ ਰਹੇ ਹੋਵੋਗੇ, ਇਹ ਵਾਲਾ ਨਿਸ਼ਾਨ ਹੈ ਜਿਹੜਾ ਇੱਥੋਂ ਆਪਾਂ ਡਬਲ ਕੀਤਾ ਸੀ ਇਹਨੂੰ, ਤੇ ਇੱਥੋਂ ਵੀ ਇਹਦੀ ਕਟਿੰਗ ਕਰ ਲਾਂਗੇ। ਪਹਿਲਾਂ ਚਾਹੁੰਦੇ ਹੋ ਤੁਸੀਂ ਪਹਿਲਾਂ ਵੀ ਕਰ ਸਕਦੇ ਹੋ, ਨਹੀਂ ਅਦਰਵਾਈਜ਼ ਕੋਈ ਜ਼ਰੂਰਤ ਵੀ ਨਹੀਂ ਹੈ ਪਹਿਲਾਂ ਕਰਨ ਦੀ, ਆਪਾਂ ਐਜ਼ it is ਹੀ ਕੱਟ ਸਕਦੇ ਹਾਂ ਸਲਵਾਰ ਨੂੰ। ਇਹਨੂੰ ਬਿਲਕੁਲ ਸਿੱਧਾ ਕਰਕੇ ਆਪਾਂ ਵਿਛਾ ਲਵਾਂਗੇ। ਜੇ ਤਾਂ ਤੁਸੀਂ ਪਹਿਲਾਂ ਹੀ ਕੱਟ ਦੇਣਾ ਇਹਨੂੰ ਤਾਂ ਤਾਂ ਕੋਈ ਦਿੱਕਤ ਨਹੀਂ ਹੈ। ਵੈਸੇ ਤਾਂ ਜਿਵੇਂ ਵੀ ਤੁਹਾਡਾ ਮਨ ਹੈ ਤੁਸੀਂ ਉੱਦਾਂ ਹੀ ਕੱਟ ਸਕਦੇ ਹੋ। ਆਪਾਂ ਕੀ ਕਰਾਂਗੇ, ਜਿਹੜਾ ਇਹ ਸਾਡਾ ਟੋਟਲ ਕੱਪੜਾ ਸਾਡੇ ਕੋਲ ਹੈ, ਜਿਹੜਾ ਇਹਦਾ ਪਾਸਾ ਬੰਦ ਹੈ, ਜਿੱਦਾਂ ਤੁਸੀਂ ਇੱਧਰੋਂ ਦੇਖੋਗੇ, ਇੱਧਰੋਂ ਸਾਡੇ ਸਾਰੇ ਲੜ ਖੁੱਲ੍ਹੇ ਨੇ ਅਤੇ ਚਾਰ ਫੋਲਡ ਹੋਣਗੇ, ਠੀਕ ਹੈ, ਚਾਰੋਂ ਖੁੱਲ੍ਹੇ ਨੇ। ਤਾਂ ਤੁਸੀਂ ਕੀ ਕਰਨਾ, ਜਿਹੜਾ ਪਾਸਾ ਇਹਦਾ ਬੰਦ ਹੈ, ਇੱਧਰੋਂ ਤੁਸੀਂ ਦੇਖ ਸਕਦੇ ਹੋ ਡਬਲ ਫੋਲਡ ਹੈ, ਪਰ ਇਹਦਾ ਇਹ ਬੰਦ ਵਾਲਾ ਪਾਸਾ ਹੈ। ਤਾਂ ਇੱਧਰੋਂ ਤੁਸੀਂ ਆਪਣੀ ਜਿੰਨੀ ਮੂਹਰੀ ਰੱਖਣੀ ਆ ਤੁਸੀਂ ਉਹਦਾ ਨਿਸ਼ਾਨ ਲਗਾਉਂਗੇ, ਜਿਵੇਂ ਲਗਭਗ 7 ਇੰਚ ਆਪਾਂ ਰੱਖ ਲਾਂਗੇ। ਜੇ ਤੁਹਾਡੀ ਮੂਹਰੀ ਜ਼ਿਆਦਾ ਹੁੰਦੀ ਹੈ ਤਾਂ ਤੁਸੀਂ ਜ਼ਿਆਦਾ ਵੀ ਰੱਖ ਸਕਦੇ ਹੋ, ਜੇ ਘੱਟ ਹੈ ਤਾਂ ਤੁਸੀਂ ਹੋਰ ਵੀ ਘਟਾ ਸਕਦੇ ਹੋ। ਵੈਸੇ ਇਹਦੇ ਨਾਲ ਤੁਹਾਡੀ 6 ਇੰਚ ਮੂਹਰੀ ਵਧੀਆ ਤਿਆਰ ਹੋ ਜਾਵੇਗੀ। 1 ਇੰਚ ਆਪਾਂ ਐਕਸਟਰਾ ਰੱਖ ਲਾਂਗੇ।
6 ਇੰਚ ਤੇ ਆਪਾਂ ਨਿਸ਼ਾਨ ਲਗਾ ਲੈਣਾ। ਠੀਕ ਹੈ ਜੀ। ਜਿਹੜਾ ਪਾਸਾ ਬੰਦ ਹੈ, ਇਸ ਵਾਲੇ ਪਾਸੇ ਆਪਾਂ 6 ਇੰਚ ਤੇ, ਸੌਰੀ, 7 ਇੰਚ ਤੇ ਨਿਸ਼ਾਨ ਲਗਾ ਲੈਣਾ। 6 ਇੰਚ ਸਾਡੀ ਮੂਹਰੀ ਤਿਆਰ ਰਹਿ ਜਾਏਗੀ, ਘੱਟ ਵੀ ਹੋ ਜਾਵੇਗੀ, ਇਹ ਤੁਸੀਂ ਆਪਣੇ ਅਕੋਰਡਿੰਗ ਵਧਾ ਘਟਾ ਸਕਦੇ। ਫਿਰ ਇਹਦੇ ਆਪਾਂ ਦੂਸਰੇ ਪਾਸੇ ਜਾਣਾ, ਜਿਹੜਾ ਪਾਸਾ ਆਪਾਂ ਕਟਿੰਗ ਕੀਤੀ ਸੀ। ਇੱਧਰ ਆਪਾਂ ਕੀ ਕਰਨਾ, ਬੈਲਟ ਦੇ ਨਾਲ ਨਾਲ ਆਸਣ ਦਾ ਨਿਸ਼ਾਨ ਲਾਉਣਾ। ਇੱਧਰੋਂ ਆਪਾਂ ਆਸਣ ਰੱਖਣਾ, ਤੁਸੀਂ ਆਪਣੀ ਸਿਹਤ ਦੇ ਅਕੋਰਡਿੰਗ ਰੱਖ ਸਕਦੇ ਹੋ ਵੈਸੇ 10.5 ਜਾਂ 11 ਇੰਚ, ਜਿੰਨਾ ਤੁਹਾਨੂੰ ਲੱਗਦਾ। ਜਿਵੇਂ ਮੈਂ 10 ਇੰਚ ਰੱਖਾਂਗੀ, ਕੁਛ ਸੀਨ 'ਚ ਆ ਜਾਏਗਾ, ਬਾਕੀ ਆਪਣੀ ਬੈਲਟ ਲਗਾ ਕੇ 15 ਕੁ ਇੰਚ ਟੋਟਲ ਬੰਦ ਸੀਨ ਤੋਂ ਬਿਨਾਂ। ਤਾਂ ਇੱਧਰੋਂ ਆਪਾਂ 10 ਇੰਚ ਦਾ ਨਿਸ਼ਾਨ ਲਗਾ ਲਿਆ ਸੀ ਅਤੇ ਇੱਧਰੋਂ ਤੁਸੀਂ ਦੇਖਿਆ ਹੋਣਾ ਆਪਾਂ ਲਗਾਇਆ ਸੀਗਾ 7 ਇੰਚ ਤੇ। ਹੁਣ ਇੱਧਰੋਂ ਜਿਹੜਾ ਇਹ ਵਾਲਾ ਨਿਸ਼ਾਨ ਤੁਸੀਂ ਦੇਖ ਪਾ ਰਹੇ ਹੋਵੋਗੇ, ਇਹ ਵਾਲਾ ਨਿਸ਼ਾਨ ਹੈ ਜਿਹੜਾ ਆਪਾਂ 10 ਇੰਚ ਤੇ ਲਗਾਇਆ ਅਤੇ ਇੱਧਰ ਜਿਹੜਾ ਇਹ ਵਾਲਾ ਨਿਸ਼ਾਨ ਆਪਾਂ ਮੂਹਰੀ ਦਾ ਲਗਾਇਆ, ਇਹਨੂੰ ਆਪਸ ਵਿੱਚ ਮਿਲਾ ਦੇਣਾ। ਇੱਧਰੋਂ ਆਸਣ ਵਾਲੇ ਨਿਸ਼ਾਨ ਤੋਂ ਮੂਹਰੀ ਵਾਲਾ ਨਿਸ਼ਾਨ ਆ ਜਿਹੜਾ ਉਹ ਮਿਲਾ ਕੇ ਆਪਾਂ ਨਿਸ਼ਾਨ ਲਾ ਲੈਣੇ ਨੇ। ਜਿਹੜਾ ਇਹ ਵਾਲੇ ਨਿਸ਼ਾਨ ਆ, ਇਹਨੂੰ ਆਪਾਂ ਕੱਟ ਦਿੰਦੇ ਹਾਂ। ਠੀਕ ਹੈ ਜੀ, ਇਹ ਆਪਣਾ ਨਿਕਲ ਗਿਆ। ਇਸ ਤੋਂ ਬਾਅਦ ਆਪਾਂ ਆਹ ਵਾਲਾ ਪਾਸਾ ਆਪਣਾ ਬੰਦ ਸੀਗਾ, ਤਾਂ ਆਪਾਂ ਉਹ ਕੱਪੜਾ ਆਪਣੇ ਕੰਮ ਆ ਜਾਏਗਾ, ਇਸ ਲਈ ਆਪਾਂ ਪਹਿਲਾਂ ਨਹੀਂ ਕੱਟਿਆ ਸੀ। ਉਹ ਕੱਪੜੇ ਨੂੰ ਕੱਢਣ ਤੋਂ ਬਾਅਦ ਆਪਾਂ ਇਹਨੂੰ ਮੂਹਰੀ ਕੱਟ ਦਿਆਂਗੇ। ਇਹ ਆਪਣੀ ਮੂਹਰੀ ਹੋ ਗਈ ਜੀ। ਅਤੇ ਜੇ ਆਪਾਂ ਓਵਰਆਲ ਲੁੱਕ ਦੇਖੀਏ ਤਾਂ ਇਹ ਆਪਣੀ ਸਲਵਾਰ ਆ ਜਿਹੜੀ ਤਿਆਰ ਹੋ ਗਈ ਹੈ, ਸਟਰੇਟ ਸਲਵਾਰ, ਜਿਹਦੇ ਲਈ ਤੁਸੀਂ ਦੇਖ ਸਕਦੇ ਹੋ 32 ਇੰਚ ਆਪਾਂ ਕੱਪੜਾ ਲੈਂਥ ਰੱਖੀ ਸੀ। 32 ਇੰਚ ਦੇ ਨਾਲ ਆਪਾਂ ਡਬਲ ਫੋਲਡ ਕੀਤਾ ਸੀ। ਤਾਂ ਤੁਸੀਂ ਦੇਖ ਸਕਦੇ ਹੋ, ਇਹਦੇ 'ਚ 2 ਮੀਟਰ ਕੱਪੜਾ ਵੀ ਨਹੀਂ ਲੱਗਿਆ। ਤੇ ਇਹਨੂੰ ਆਪਾਂ ਸਟਿਚ ਕਰ ਲਾਂਗੇ ਇੱਦਾਂ ਹੀ। ਬਿਲਕੁਲ ਹਲਕੀ ਜਿਹੀ ਸਲਵਾਰ ਇਹ ਤੁਹਾਡੀ ਤਿਆਰ ਹੋ ਜਾਏਗੀ। ਤੇ ਜਿਹੜਾ ਇਹ ਵਾਲਾ ਕੱਪੜਾ ਬਚ ਗਿਆ ਆਪਣੇ ਕੋਲੇ, ਡਬਲ ਸੀ, ਇਹ ਵੀ ਆਪਾਂ ਕਟਿੰਗ ਨਹੀਂ ਕੀਤੀ ਸੀ, ਤਾਂ ਇਹਦੇ ਵਿੱਚੋਂ ਬੜੀ ਹੀ ਆਸਾਨੀ ਦੇ ਨਾਲ ਅਸੀਂ ਆਪਣੀ ਬੈਲਟ ਕੱਢ ਸਕਦੇ ਹਾਂ। ਜੇ ਆਪਾਂ ਦੇਖੀਏ ਤਾਂ ਇਹਦੇ ਵਿੱਚੋਂ ਟੋਟਲ ਆਪਣੀ ਕਿੰਨੀ ਬੈਲਟ ਨਿਕਲ ਸਕਦੀ ਹੈ। ਜੇ ਘੱਟ ਹੋਈ, ਥੋੜ੍ਹਾ ਬਹੁਤ ਜੋੜ ਵੀ ਪੈ ਜਾਏਗਾ, ਕੋਈ ਵੱਡੀ ਗੱਲ ਨਹੀਂ ਹੈ। ਤਾਂ 24 ਇੰਚ ਬੈਲਟ ਆ ਜਿਹੜੀ ਆਰਾਮ ਨਾਲ ਨਿਕਲ ਆਏਗੀ। ਜੇ ਆਪਾਂ ਇੱਥੋਂ ਇਹਦਾ ਦੇਖੀਏ ਤਾਂ 7.5 ਇੰਚ ਬਣ ਰਿਹਾ, ਦੇਖ ਸਕਦੇ ਹੋ। ਇੱਕ ਸੈਕਿੰਡ, ਇੱਥੋਂ ਬਣਦਾ ਇਹ 7.5 ਇੰਚ। ਆਪਾਂ ਬੈਲਟ ਦੀ ਜਿਹੜੀ ਲੰਬਾਈ ਉਹ 7.5 ਇੰਚ ਰੱਖਦੇ ਹੁੰਦੇ ਹਾਂ ਅਤੇ ਜਿਹਦੇ 'ਚ ਨਾਲ 5 ਇੰਚ ਆਪਣੀ ਬੈਲਟ ਤਿਆਰ ਹੋ ਜਾਂਦੀ ਹੈ। ਜੇ ਆਪਾਂ ਇਹਨੂੰ ਇੱਥੋਂ ਆਪਾਂ ਨਿਸ਼ਾਨ ਲਾ ਲਿਆ, ਇਹ ਤੋਂ ਆਪਾਂ ਹੁਣ ਦੇਖੀਏ, ਇੱਦਾਂ ਹੀ ਆਪਾਂ 7.5 ਇੰਚ ਇੱਧਰ ਨਿਸ਼ਾਨ ਲਗਾ ਲਾਂਗੇ, ਜਿੱਥੋਂ ਵੀ ਆਪਣਾ 7.5 ਬਣਦਾ ਹੋਇਆ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ, ਇੱਧਰ ਨਿਸ਼ਾਨ ਹੈ, ਇੱਧਰ ਵੀ ਆਪਾਂ ਲਗਾ ਲਿਆ। ਤਾਂ ਇੱਥੋਂ ਬੈਲਟ ਦੀ ਲੰਬਾਈ ਦੇਖੀਏ ਤਾਂ 22 ਇੰਚ ਨਿਕਲਦੀ ਹੈ ਬੜੀ ਆਸਾਨੀ ਦੇ ਨਾਲ। ਜੇ ਤੁਹਾਡੀ ਬੈਲਟ ਹੋਰ ਵੀ ਮਤਲਬ ਲੰਬਾਈ ਜ਼ਿਆਦਾ ਹੈ ਬੈਲਟ ਦੀ, ਤਾਂ ਤੁਸੀਂ ਥੋੜ੍ਹਾ ਬਹੁਤ ਜੋੜ ਵੀ ਪਾ ਸਕਦੇ ਹੋ ਉਹਦੇ ਵਿੱਚੋਂ, ਕੋਈ ਵੱਡੀ ਗੱਲ ਨਹੀਂ ਹੈ। ਤਾਂ ਇਸ ਤਰ੍ਹਾਂ ਅਸੀਂ ਬਿਲਕੁਲ 2 ਮੀਟਰ ਕੱਪੜਾ ਵੀ ਨਹੀਂ ਲੱਗਿਆ ਅਗਰ ਅਸੀਂ ਦੇਖੀਏ ਤਾਂ। ਜਿਵੇਂ ਮੇਰੀ ਬੈਲਟ ਆ ਜਿਹੜੀ 22 ਇੰਚ ਲਗਭਗ ਤਿਆਰ ਹੁੰਦੀ ਹੈ, ਤਾਂ ਥੋੜ੍ਹੀ ਬਹੁਤ ਘੱਟ ਵੀ ਰਹਿ ਜਾਏਗੀ ਤਾਂ ਵੀ ਕੋਈ ਗੱਲ ਨਹੀਂ, ਅਤੇ ਜੇ ਮੈਨੂੰ ਲੱਗਿਆ ਵੀ ਤਾਂ ਆਪਾਂ 1 ਇੰਚ ਦਾ ਜੋੜ ਵੀ ਪਾ ਲਾਂਗੇ।
ਅਗਰ ਤੁਹਾਡੀ ਬੈਲਟ ਇੱਥੋਂ ਪੂਰੀ ਨਹੀਂ ਵੀ ਆ ਰਹੀ, ਘੱਟ ਰਹਿ ਰਿਹਾ ਕੱਪੜਾ, ਤਾਂ ਤੁਸੀਂ ਇਸ ਕੱਪੜੇ ਨੂੰ ਬੈਲਟ ਨੀਚੇ, ਸੌਰੀ, ਮੂਹਰੀਆਂ ਨੀਚੇ ਵੀ ਲਗਾ ਸਕਦੇ ਹੋ। ਤਾਂ ਬੈਲਟ ਤੁਸੀਂ ਜਿਹੜਾ ਤੁਹਾਡੇ ਕੋਲੇ ਬਚਿਆ ਹੋਇਆ ਕੱਪੜਾ ਹੈਗਾ ਉਹਦੇ ਵਿੱਚੋਂ ਵੀ ਲਗਾ, ਤਾਂ ਇਸ ਕੱਪੜੇ 'ਚੋਂ ਵੀ ਤੁਸੀਂ ਮੂਹਰੀ ਨੀਚੇ ਲਗਾ ਸਕਦੇ ਹੋ। ਤਾਂ ਆਪਣੇ ਕੋਲੇ ਜੇ ਦੇਖੀਏ ਤਾਂ ਇਹ ਕੱਪੜਾ ਬਚ ਗਿਆ ਹੈ। ਇਹ ਕੱਪੜਾ ਡਬਲ ਫੋਲਡ ਹੈ। ਜੇ ਆਪਾਂ ਮੈਜ਼ਰ ਕਰੀਏ ਤਾਂ 24 ਇੰਚ ਕੱਪੜਾ, 24 ਨੂੰ ਡਬਲ ਕਰ ਦਈਏ ਤਾਂ 48 ਇੰਚ ਕੱਪੜਾ, ਮਤਲਬ ਲਗਭਗ ਸਵਾ ਮੀਟਰ ਕੱਪੜਾ ਸਾਡੇ ਕੋਲੇ ਬਚ ਗਿਆ ਹੈ 3 ਮੀਟਰ ਦੇ ਵਿੱਚੋਂ। 3 ਮੀਟਰ ਸੀ ਮੇਰੇ ਕੋਲੇ, ਮਤਲਬ 2 ਮੀਟਰ ਵੀ ਆਪਣਾ ਪੂਰਾ ਨਹੀਂ ਲੱਗਿਆ। ਜੇ ਤੁਹਾਡੀ ਬੈਲਟ ਪੂਰੀ ਨਹੀਂ ਆਉਂਦੀ ਤਾਂ ਤੁਸੀਂ ਬੈਲਟ ਇਹਦੇ 'ਚੋਂ ਲਗਾ ਸਕਦੇ ਹੋ, ਤਾਂ ਵੀ ਆਪਣਾ ਪੂਰਾ 2 ਮੀਟਰ ਕੱਪੜਾ ਹੀ ਲੱਗੇਗਾ, ਕੋਈ ਜ਼ਿਆਦਾ ਐਕਸਟਰਾ ਕੱਪੜਾ ਨਹੀਂ ਲੱਗੇਗਾ। ਤਾਂ ਇਹ ਤੁਹਾਡਾ ਐਕਸਟਰਾ ਕੱਪੜਾ ਬਚ ਗਿਆ। ਇਹ ਜਿਹੜੀ ਆਪਾਂ ਸਲਵਾਰ ਕੱਟੀ ਹੈ ਉਹ ਹੋ ਗਈ, ਇਹ ਤੁਹਾਡੀ ਬੈਲਟ ਹੋ ਗਈ। ਅਗਰ ਤੁਹਾਡੀ ਬੈਲਟ ਨਹੀਂ ਵੀ ਪੂਰੀ ਆ ਰਹੀ ਤਾਂ ਤੁਸੀਂ ਪੂਰੇ ਕੱਪੜੇ 'ਚੋਂ ਲੈ ਸਕਦੇ ਹੋ ਅਤੇ ਇਹਨੂੰ ਤੁਸੀਂ ਮੂਹਰੀਆਂ ਦੇ ਨੀਚੇ ਬੁਕਰਮ ਨਾਲ ਅਟੈਚ ਕਰਨ ਵਾਸਤੇ ਯੂਜ਼ ਕਰ ਸਕਦੇ ਹੋ। ਤਾਂ ਦੇਖੋ, I hope ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਿਆ ਹੋਵੇਗਾ। ਬਹੁਤ ਸੋਹਣਾ ਮਤਲਬ ਮੈਜ਼ਰਮੈਂਟ ਦੇ ਨਾਲ ਇਹ ਸਲਵਾਰ ਬਣ ਜਾਂਦੀ ਹੈ, ਤਿਆਰ ਹੁੰਦੀ ਹੈ। ਬਹੁਤ ਹਲਕੀ ਹੈ, ਗਰਮੀਆਂ ਲਈ ਖਾਸ ਕਰਕੇ ਬਹੁਤ ਕੰਫਰਟੇਬਲ ਰਹਿੰਦੀ ਹੈ ਸਲਵਾਰ। ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਮੈਜ਼ਰਮੈਂਟ ਆਪਣੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ ਤੁਸੀਂ। Thank you.